ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦੇ ਕਿ ਦੋਸਤੋ ਤੁਸੀਂ ਸਾਰੇ ਠੀਕ ਹੋਵੋਗੇ, ਮਹਾਰਾਜ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਤੁਹਾਨੂੰ ਕਿਸੇ ਰਸਤੇ ਬਾਰੇ ਜਾਣਕਾਰੀ ਦੇਵਾਂਗੇ, ਜਿਹੜੇ ਤਾਂ ਲੋਕ ਇੱਧਰ ਦੇ ਲੋਕ, ਬਾਕੀ ਜਿਹਨਾਂ ਨੂੰ ਨਹੀਂ ਪਤਾ ਇਹ ਰਸਤੇ ਬਾਰੇ, ਉਹਨਾਂ ਵਾਸਤੇ ਇਹ ਜਾਣਕਾਰੀ ਆ ਬਹੁਤ ਵਧੀਆ। ਕਿਉਂਕਿ ਇਹ ਮੁੜਦਾ ਇੱਥੋਂ ਮੇਨ ਹਾਈਵੇ ਤੋਂ ਰਸਤਾ ਸਿੰਗਲ ਪੱਟੀ ਸ਼ਹਿਰ ਨੂੰ, ਤੇ ਇਹ ਰਸਤਾ ਦਿਨ ਵਾਸਤੇ ਤਾਂ ਠੀਕ ਆ, ਕਿਉਂਕਿ ਆਵਾਜਾਈ ਜਿਹੜੀ ਆ ਉਹ ਕਾਫੀ ਰਹਿੰਦੀ ਆ, ਤੇ ਰਾਤ ਨੂੰ ਜਿਹੜਾ ਵਾ ਇਹ ਰਸਤਾ ਅੱਠ ਨੌਂ ਵਜੇ ਤੋਂ ਬਾਅਦ ਜਿਹੜਾ ਵਾ ਉਹ ਸਿੰਗਲ ਬੰਦੇ ਵਾਸਤੇ ਜਾਣਾ ਆਉਣਾ ਜਿਹੜਾ ਉਹ ਮੁਸ਼ਕਲ ਹੋ ਜਾਂਦਾ। ਦੋਸਤੋ, ਦਾ ਇਨਫੋਰਮੇਸ਼ਨ ਕਰ ਲੱਗੇ ਕਿ ਇਹ ਜਿਹੜੀ ਰੋਡ ਹੈ ਇਹ ਨਹਿਰ ਜਾਂਦੀ ਹੈ ਨਹਿਰ, ਤੇ ਜਿਹੜੇ ਵੀ ਮੇਰੇ ਵੀਰ ਆਸੇ ਪਾਸੋਂ ਜਿਹੜੇ ਸਫ਼ਰ ਕਰਦੇ ਆਉਂਦੇ ਆ, ਉਹਨਾਂ ਨੂੰ ਬੇਨਤੀ ਆ ਕਿ ਵੀਰੋ ਥੋੜ੍ਹਾ ਧਿਆਨ ਨਾਲ ਲੰਘਿਆ ਕਰੋ, ਕਿਉਂਕਿ ਰਾਤ ਨੂੰ ਇਸ ਨਹਿਰ ਦੇ ਉੱਤੇ ਜਿਹੜਾ ਵਾ ਉਹ ਪਹਿਲਾਂ ਵੀ ਚੋਰੀਆਂ ਹੁੰਦੀਆਂ ਤੇ ਹੁਣ ਵੀ ਕਈ ਵਾਰ ਸੁਣਨ ਨੂੰ ਮਿਲਦਾ ਕਿ ਚੋਰੀ ਬਹੁਤ ਹੁੰਦੀ ਆ, ਕਿਉਂਕਿ ਇਹ ਘੇਰੇ ਘੇਰੇ ਸਾਰਾ ਜਿਹੜਾ ਵਾ ਉਹ ਜੰਗਲ ਹੀ ਆ। ਰਾਤ ਨੂੰ ਇਸ ਕਰਕੇ ਇਹ ਨਹਿਰ ਤੇ ਜ਼ਿਆਦਾ ਖਤਰਾ ਬਣਿਆ ਰਹਿੰਦਾ ਵਾ ਅੱਠ ਨੌਂ ਵਜੇ ਤੋਂ ਬਾਅਦ, ਕਿਉਂਕਿ ਆਵਾਜਾਈ ਜਿਹੜੀ ਆ ਉਹ ਘੱਟ ਜਾਂਦੀ ਆ। ਤੇ ਇਸ ਕਰਕੇ ਮੇਰਾ ਵੀ ਜਿਹੜੇ ਵੀ ਆਉਂਦੇ ਜਾਂਦੇ ਨੇ ਪੱਟੀ ਏਰੀਏ ਨੂੰ ਤਰਨ ਤਾਰਨ ਦੇ ਵਿੱਚ ਜਿਹੜੇ ਲਾਗੇ ਪਿੰਡਾਂ ਦੇ ਲੋਕ, ਉਹਨਾਂ ਨੂੰ ਤਕਰੀਬਨ ਪਤਾ, ਬਾਹਰ ਦੇ ਲੋਕਾਂ ਨੂੰ ਜ਼ਿਆਦਾਤਰ ਨਹੀਂ ਪਤਾ। ਇਸ ਕਰਕੇ ਉਹਨਾਂ ਨੂੰ ਬੇਨਤੀ ਆ ਕਿ ਵੀਰੋ ਧਿਆਨ ਦੇ ਨਾਲ ਜ਼ਰੂਰ ਲੰਘਿਆ ਕਰੋ ਇਹਦੀ, ਕਿਉਂਕਿ ਰਾਤ ਨੂੰ ਜ਼ਿਆਦਾਤਰ ਖਤਰਾ ਰਹਿੰਦਾ। ਇਸ ਕਰਕੇ ਆਉਂਦਾ ਜੇ ਤਰਨ ਤਾਰਨ ਤੋਂ ਜਿਵੇਂ ਪੱਟੀ ਨੂੰ ਜਾਂਦੇ ਜਾਂ ਪੱਟੀਓਂ ਤਰਨ ਤਾਰਨ ਨੂੰ ਆਉਂਦੇ ਜੇ, ਤੇ ਇਹ ਬੇਨਤੀ ਜ਼ਰੂਰ ਪ੍ਰਵਾਨ ਕਰਿਓ, ਕਿਉਂਕਿ ਚਲੋ ਜੇ ਕਿਸੇ ਦਾ ਭਲਾ ਹੁੰਦਾ ਤੇ ਚੰਗੀ ਗੱਲ ਆ, ਕਿਉਂਕਿ ਕਈ ਵਾਰ ਅਣਜਾਣੇ 'ਚ ਵੀਰ ਤੁਰ ਪੈਂਦੇ ਕਰੋ, ਜਿਹਨੂੰ ਚਲੋ ਐਮਰਜੈਂਸੀ ਆ ਉਹਨੇ ਤਾਂ ਵਿਚਾਰੇ ਨੇ ਜਿਹੜਾ ਉਹ ਆਉਣਾ ਹੀ ਆਉਣਾ ਵਾ, ਵੀ ਇਹਦੀ ਚਲੋ ਜਾਣਾ ਹੀ ਜਾਣਾ ਵਾ। ਤੇ ਜਿਹਨੂੰ ਕੋਈ ਨਹੀਂ ਨਹੀਂ ਐਮਰਜੈਂਸੀ ਜਾਂ ਕੋਈ ਨਹੀਂ ਸਰਦਾ, ਤੇ ਉਹ ਮੇਰਾ ਵੀਰ ਰਾਤ ਨੂੰ ਇੱਥੋਂ ਸਫ਼ਰ ਕਰਨ ਲੱਗਿਆ ਥੋੜ੍ਹਾ ਜਿਹਾ ਧਿਆਨ ਨਾਲ ਲੰਘੇ, ਕਿਉਂਕਿ ਜਿਹੜੀ ਜ਼ਿੰਦਗੀ ਵਾਹਿਗੁਰੂ ਨੇ ਦਿੱਤੀ ਹੈ ਬਹੁਤ ਕੀਮਤੀ। ਇਸ ਕਰਕੇ ਕਿਉਂਕਿ ਜਿਹੜੇ ਪੰਜਾਬ ਦੇ ਹਾਲਾਤ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਕਿ ਜਿਹੜੇ ਲੁੱਟਾਂ ਖੋਹਾਂ ਚੋਰੀਆਂ, ਕਿਉਂਕਿ ਨਸ਼ਾ ਇੰਨਾ ਵੱਧ ਗਿਆ ਪੰਜਾਬ ਦੇ ਵਿੱਚ ਕਿ ਇਸ ਕਰਕੇ ਹੁਣ ਬੰਦਾ ਕੋਈ ਵੀ ਜਿਹੜਾ ਉਹ ਸੇਫ ਨਹੀਂ ਹੈ। ਤੇ ਖਾਸ ਕਰਕੇ ਜਦੋਂ ਕੋਈ ਇਹੋ ਜਿਹੇ ਰਸਤੇ ਤੇ ਜਾਊਗਾ ਤੇ ਉਹਦੇ ਵਾਸਤੇ ਤਾਂ ਫਿਰ ਖਤਰਾ ਹੋਰ ਵੀ ਜਿਹੜਾ ਉਹ ਜ਼ਿਆਦਾ ਬਣਿਆ ਰਹਿੰਦਾ ਵਾ, ਕਿਉਂਕਿ ਅੱਜ ਕੱਲ੍ਹ ਭਾਵੇਂ ਕੋਈ ਸੰਦ ਕਿਸੇ ਕੋਲ ਮਾੜਾ ਭਾਵੇਂ ਕੋਈ ਚੰਗਾ, ਉਹਦੇ ਡਬਲ ਜਾਣਗੇ। ਕਿਉਂਕਿ ਮੰਨ ਲਓ ਜੇ ਕਿਸੇ ਦਾ ਕੋਈ ਮਾੜਾ ਮੋੜਾ ਸੰਦ ਸੱਤ ਅੱਠ ਹਜ਼ਾਰ ਦਾ ਵੀ ਤੇ ਵਿਚਾਰੇ ਦਾ ਹੋ ਗਿਆ, ਫਿਰ ਕੋਈ ਸੱਤ ਅੱਠ ਹਜ਼ਾਰ ਲਾ ਕੇ ਨਵਾਂ ਲਊਗਾ। ਤੇ ਪਰ ਜਿਨ੍ਹਾਂ ਨੇ ਲੁੱਟਾਂ ਖੋਹਾਂ ਕਰਨੀਆਂ ਵਾ ਉਹਨਾਂ ਵਾਸਤੇ ਇਹ ਚੀਜ਼ ਮਾਇਨੇ ਨਹੀਂ ਰੱਖਦੀ ਵੀ ਇਹ ਕਿੰਨੇ ਦਾ ਸੰਦ ਆ, ਕਿ ਆਦੀ ਚਾਰ ਹਜ਼ਾਰ 'ਚ ਕੋਈ ਦੋ ਹਜ਼ਾਰ ਵੀ ਵੱਟਿਆ ਗਿਆ ਜਿੰਨੇ ਦਾ ਵੀ, ਉਹਨਾਂ ਨੇ ਆਪਦਾ ਜਿਹੜਾ ਵਾ ਉਹ ਪੂਰਾ ਕਰਨਾ ਬਸ। ਇਸ ਕਰਕੇ ਬੇਨਤੀ ਨੂੰ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।